Guys, welcome new video ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ ਮੈਂ ਰੈਡੀ ਸ਼ੈਡੀ ਹੋ ਕੇ ਮੈਂ ਆਲਮਗੀਰ ਚੱਲਾਂ ਆ ਇੱਕ ਵੀਰੇ ਨਾਲ, ਠੀਕ ਆ। ਤੇ ਆਹ ਸੁੱਤੇ ਪਏ ਨੇ, ਆ ਦੇਖੋ। ਓ ਉੱਠ ਜਾ। ਆ ਦੇਖੋ, ਆਲੇ ਪਾਪਾ ਦੇ ਪੱਗ ਬੰਨ੍ਹਣੀ ਆ, ਫਿਰ ਆਪਾਂ ਚੱਲਾਂਗੇ ਆਲਮਗੀਰ। ਆ ਪਾਪਾ ਉਹਨਾਂ ਨੇ ਜਾਣਾ ਸਿਰਸੇ ਵਾਲੇ ਗੁਰਦੁਆਰੇ, ਤਾਂ ਹਾਲੇ ਜਲਦੀ ਜਲਦੀ ਬਣਾਉਂਦੇ ਆ। ਆ ਦੇਖੋ, ਇੱਥੇ ਮੰਮੀ ਰੋਟੀ ਪਕਾਉਂਦੇ ਪਏ ਆ। ਮੰਮੀ, ਜਾਣਾ ਸਿਰਸੇ ਵਾਲੇ ਗੁਰਦੁਆਰੇ? ਹੈਂ? ਜਾਣਾ ਨਾ, ਦਾਦੀ ਵੀ ਜਾਊਗੀ?
ਉਹ ਦਾਦੀ ਨੂੰ ਕਹਿਣਾ ਉੱਪਰ ਬਿਠਾ ਕੇ ਨਾ।
ਹਾਂ, ਚਲੋ ਠੀਕ ਆ ਗਾਇਸ, ਚੱਲਦੇ ਆਪਾਂ। ਤੇ ਪਾਪਾ ਇਹ ਪੱਗ ਬੰਨ੍ਹਦੇ, ਰੈਡੀ ਹੁੰਦੇ ਆ, ਫਿਰ ਵੀਰ ਆਊਗਾ, ਫਿਰ ਵਲੋਗ ਦਿਖਾਵਾਂ ਪੂਰਾ ਤੁਹਾਨੂੰ ਗਾਇਸ।
ਹਾਂਜੀ ਗਾਇਸ, ਇਹ ਸਾਨੂੰ ਨਾਲ ਦਾ ਮੁੰਡਾ ਦੇਖਿਆ ਸੀ, ਉਹ ਕਹਿੰਦੇ ਤੁਸੀਂ ਵਲੋਗ ਬਣਾਉਂਦੇ ਪਏ ਹੋ? ਮੈਂ ਕਿਹਾ ਹਾਂਜੀ, ਇਹ ਵੱਡਾ ਵੀਰਾ ਵੀ ਵਲੋਗ ਬਣਾਉਂਦਾ ਵੈਸੇ, ਮੈਂ ਵੀ ਵਲੋਗ ਬਣਾਉਂਦਾ ਸੀ। ਇਹ ਆਇਆ ਇੱਕਦਮ ਹੀ, ਇਹ ਕਹਿੰਦੇ ਤੁਸੀਂ ਵਲੋਗ ਬਣਾ ਪਿਆ? ਹਾਂਜੀ, ਵਲੋਗ ਬਣਾਉਂਦੇ ਪਏ ਹਾਂ। ਚਲੋ ਗਾਇਸ, ਅੱਗੇ ਵਲੋਗ ਦਿਖਾਉਂਦੇ ਹਾਂ ਤੁਹਾਨੂੰ।
ਹਾਂਜੀ ਗਾਇਸ, ਆਪਾਂ ਚੱਲੇ ਹਾਂ ਹੁਣ।
ज़्यादा लंबा तो है नहीं। उधर से तो रास्ता बंद है।
ਹਾਂਜੀ ਗਾਇਸ, ਆਪਾਂ ਗਿੱਲ ਨਹਿਰ ਤੇ ਪਹੁੰਚ ਗਏ ਹਾਂ। ਗਿੱਲ ਨਹਿਰ ਤੇ ਆਪਾਂ ਇਹ ਇੱਥੇ ਪੁਲ ਬਣਦਾ ਪਿਆ ਸੀ ਨਵਾਂ ਨਵਾਂ, ਤੇ ਇੱਥੇ ਨਾ ਹੀ ਪੁਲਿਸ ਖੜੀ, ਕੁਛ ਵੀ ਨਹੀਂ ਖੜਾ ਸੀ, ਇਸ ਲਈ ਆਪਾਂ ਟੌਰ ਨਾਲ ਗਏ ਸੀ। ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦਾ, ਪੁਲਿਸ ਨਹੀਂ ਖੜੀ, ਨਹੀਂ ਤਾਂ ਪੁਲਿਸ ਨੇ ਰੋਕ ਲੈਣਾ ਸੀ। ਆ ਇੱਥੇ ਪੁਲ ਬਣਦਾ ਪਿਆ ਸੀ, ਠੀਕ ਆ। ਤੇ ਜੀ ਗਾਇਸ, ਆਪਾਂ ਪਹੁੰਚ ਗਏ ਹਾਂ ਮੰਜੀ ਸਾਹਿਬ ਗੁਰਦੁਆਰੇ ਤੇ ਆਪਾਂ ਪਹੁੰਚ ਗਏ ਅਨੁਸਾਰ, ਠੀਕ ਆ। ਆਪਾਂ ਪਹਿਲਾਂ ਸਰੋਵਰ ਸਾਹਿਬ ਜਾਵਾਂਗੇ, ਸਰੋਵਰ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਦਰਸ਼ਨ ਕਰਨ, ਠੀਕ ਆ। ਤੇ ਦਰਸ਼ਨ ਕਰਨ ਤੋਂ ਬਾਅਦ ਫਿਰ ਆਪਾਂ ਮਾੜਾ ਜਿਹਾ ਘੁੰਮਾਂਗੇ, ਠੀਕ ਆ। ਘੁੰਮਣ ਤੇ ਫਿਰ ਮਤਲਬ ਵੀ ਮਾੜੀ ਜਿਹੀ ਮਸਤੀ ਕਰਾਂਗੇ ਥੋੜ੍ਹੀ।
ਜੀ ਗਾਇਸ, ਆਪਾਂ ਪਲਾਨ ਕੀਤਾ ਸੀ ਮੈਂ ਤੇ ਵੱਡੇ ਵੀਰ ਨੇ, ਠੀਕ ਆ, ਤੇ ਆਪਾਂ ਚੱਲਦੇ ਆ ਆਲਮਗੀਰ ਸਾਹਿਬ। ਮੈਂ ਕਿਹਾ ਚਲੋ ਵੇ ਚੱਲਦੇ ਆ ਫਿਰ, ਹਨਾ ਵੀਰੇ? ਠੀਕ ਆ, ਤੇ ਹੁਣ ਆਪਾਂ ਇੱਥੇ ਪਹੁੰਚੇ ਆ। ਆ ਦੇਖੋ ਗਾਇਸ, ਮਾਹੌਲ ਚਾਲ ਦੇਖ ਲਓ ਇੱਧਰ ਦਾ। ਆ ਸਾਡਾ ਵੀਰਾ ਮੋਛਾਂ ਸੈੱਟ ਕਰੀ ਜਾਂਦਾ।
ਬਸ ਏਦਾਂ ਹੀ ਆ ਵੀਰੇ, ਗਰਮੀ ਹੈਗੀ ਆ ਪੂਰੀ।
ਇੱਥੇ ਰਾਤ ਨੂੰ ਖੇਡਦੇ ਹੁੰਦੇ ਆ ਨਾ। ਰੱਖ ਲੈ ਇਹਨੂੰ।
ਅੱਧੇ ਕੁ ਘੰਟੇ ਤੱਕ ਆ ਰਹੇ।
ਉਹ ਉੱਥੇ ਆਪਣੀ ਜਗ੍ਹਾ ਹੀ ਰੱਖ ਲੈ।
ਉਹ ਦੱਸ ਦੇ ਨਾ, ਜਿਹੜਾ ਇੱਥੇ ਆਊਗਾ ਉਹਨੂੰ ਅਸੀਂ ਲੈ ਜਾਵਾਂਗੇ।
ਹਾਂਜੀ ਗਾਇਸ, ਆਪਾਂ ਜੋੜੇ ਤਾਰ ਕੇ ਦਰਸ਼ਨ ਕਰਨ ਚੱਲੇ ਹਾਂ, ਠੀਕ ਹੈ। ਤੇ ਇੱਥੇ ਸਾਡਾ ਮਤਲਬ ਵੀ ਜਿਹੜੇ ਅਖਾੜੇ 'ਚ ਖੇਡਣ ਵਾਸਤੇ ਆਉਂਦੇ ਸੀ, ਉਹ ਇੱਥੇ ਮਿਲੇ ਸੀ ਸਾਨੂੰ। ਇਹ ਇੱਕ ਸਾਹਿਬ ਸਿੰਘ, ਇੱਕ ਨਵਜੋਤ ਕੌਰ, ਠੀਕ ਹੈ, ਇਹ ਸਾਨੂੰ ਮਿਲੇ ਸੀ। ਆਪਾਂ ਹੁਣ ਜੋੜੇ ਤਾਰ ਕੇ ਆਪਾਂ ਜਾਵਾਂਗੇ ਸਰੋਵਰ ਘਾਟ, ਸਰੋਵਰ ਘਾਟ ਤੋਂ ਆਪਾਂ ਜਾਵਾਂਗੇ ਫਿਰ ਇੱਧਰ ਦਰਸ਼ਨ ਕਰਨ ਦਰਬਾਰ ਸਾਹਿਬ 'ਚ।
ਗਾਇਸ, ਆਪਾਂ ਸਰੋਵਰ ਘਾਟ ਪਹੁੰਚ ਗਏ ਹਾਂ, ਠੀਕ ਆ। ਪਹੁੰਚਦੇ ਆ ਇੱਥੇ ਸਾਨੂੰ ਮੱਛਲੀਆਂ ਦਿਖੀਆਂ, ਉਹ ਉੱਧਰਲੀ ਸਾਈਡ ਮੱਛੀਆਂ ਬਹੁਤ ਸੀ।
ਫੋਨ ਦੀ ਆ ਗਈ ਮੱਛੀ ਆ ਗਈ ਦੇਖੋ।
ਆਪਾਂ ਚੱਲ ਬੇ ਨੂੰ ਅਸੀਂ ਕਿਹਾ ਵੀਰੇ ਆਪਾਂ ਇੱਧਰਲੀ ਸਾਈਡ ਚੱਲਦੇ ਹਾਂ, ਠੀਕ ਹੈ, ਇੱਥੇ ਮੱਛੀਆਂ ਨਹੀਂ ਹੋਣਗੀਆਂ। ਆਪਾਂ ਆਰਾਮ ਨਾਲ ਮੂੰਹ ਹੱਥ ਧੋ ਕੇ, ਭਾਈ ਕਛਾਹ ਤਾਂ ਲੈ ਕੇ ਆਏ ਨਹੀਂ ਸੀ ਆਪਾਂ। ਮੈਂ ਸੋਚਿਆ ਯਾਰ ਨਹਾਉਣ ਜਾਵਾਂਗੇ, ਪਰ ਮੈਂ ਕਛਾਹ ਲੈ ਕੇ ਨਹੀਂ ਆਇਆ ਸੀ, ਨਹਾਤਾ ਨਹੀਂ ਸੀ ਅਸਾਂ। ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ। ਦਰਬਾਰ ਸਾਹਿਬ 'ਚ ਆ ਗਾਇਸ, ਆਪਾਂ ਦਰਬਾਰ ਸਾਹਿਬ ਚੱਲ ਗਏ ਆਪਾਂ। ਆ ਦੇਖੋ ਗਾਇਸ ਕਿੰਨਾ ਸੋਹਣਾ।
ਕੀ ਕਰਾਂ?
ਆਉਰੇ ਸਾਨੂੰ ਸੱਪ ਦਿਖਿਆ ਸੀ।
ਕਿੱਥੇ?
ਆ ਇੱਧਰ ਸਾਈਡ।
ਅੱਛਾ।
ਪਹਿਲਾਂ ਖੇਤ ਮਤਲਬ ਏਡੇ ਏਡੇ ਝਾੜ ਹੁੰਦੇ ਸੀ।
ਅੱਛਾ।
ਕਣਕ ਬੀਜੀ ਹੋਈ ਸੀ ਨਾ, ਕਣਕ ਦੇ ਵਿੱਚ ਨਿਕਲ ਆਉਂਦੇ ਆ।
ਹੂੰ। ਅੱਛਾ, ਉਹ ਖੇਤਾਂ 'ਚ ਤਾਂ ਚੱਲ ਨਿਕਲ ਆਉਂਦੇ ਆ। ਚੱਲ ਹੁਣ ਨਾ ਨਿਕਲਿਆ ਆਵੇ ਬਸ।
ਨਹੀਂ ਨਹੀਂ, ਹੁਣ ਤਾਂ ਉਹੀ ਆ।
ਕੋਈ ਗੱਲ ਨਹੀਂ। ਤੇ ਹੁਣ ਆਪਾਂ ਕਿੱਥੇ ਜਾ ਰਹੇ ਹਾਂ ਦਮਨ?
ਜਿੱਥੇ ਗੁਰੂ ਗੋਬਿੰਦ ਸਿੰਘ ਨੇ ਤੀਰ ਮਾਰਿਆ ਸੀ, ਸੱਪ ਨੂੰ ਮਾਰਿਆ ਸੀ।
ਅੱਛਾ।
ਉਹ ਪਤਾ ਯਾਰ, ਉਹ ਜਿਹੜੇ ਪਿੰਡ ਵਾਲੇ ਲੋਕ ਹੁੰਦੇ ਸੀ ਨਾ, ਉਹ ਖੂਹ 'ਚ ਪਾਣੀ ਲੈਂਦੇ ਸੀ।
ਹਾਂ। ਅੱਛਾ।
ਉਹ ਪਾਣੀ ਜਦ ਲੈਂਦੇ ਸੀ, ਫਿਰ ਪਾਣੀ ਪੀ ਕੇ ਉਹਨੂੰ ਕਈ ਲੋਕ ਮਰ ਜਾਂਦੇ ਸੀ, ਬੱਚੇ।
ਹਾਂ। ਅੱਛਾ।
ਠੀਕ ਆ, ਫਿਰ ਇੱਕ ਹਾਂ, ਗੰਦਾ ਸੀ ਬਹੁਤ, ਜ਼ਹਿਰ ਵਰਗਾ ਸੀ ਪਾਣੀ।
ਅੱਛਾ। ਜ਼ਹਿਰੀਲਾ ਸੀਗਾ ਪਾਣੀ, ਹਨਾ? ਅੱਛਾ। ਅੱਛਾ ਅੱਛਾ।
ਠੀਕ ਹੈ, ਫਿਰ ਗੁਰੂ ਗੋਬਿੰਦ ਸਿੰਘ ਜੀ ਕੋਲ ਆਏ ਸੀ ਪਿੰਡ ਵਾਲੇ, ਫਿਰ ਗੁਰੂ ਸਾਹਿਬ ਜੀ ਨੇ ਤੀਰ ਮਾਰਿਆ ਸੀ, ਸਿੱਧਾ ਮੱਥੇ ਤੇ ਵੱਜਿਆ ਸੀ ਆ ਕੇ।
ਅੱਛਾ। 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 ਤੇ ਆਪਾਂ ਹੁਣ ਦਰਸ਼ਨ ਕਰਨ ਚੱਲੇ ਆ।
ਹਾਂਜੀ ਗਾਇਸ, ਆਪਾਂ ਕਲਾਨ ਸਾਹਿਬ ਪਹੁੰਚ ਗਏ ਹਾਂ, ਠੀਕ ਹੈ। ਤੇ ਇਹਦਾ ਮੈਨੂੰ ਨਾਮ ਨਹੀਂ ਯਾਦ ਆ ਰਿਹਾ ਸੀ, ਇਸ ਲਈ ਮੈਂ ਵੀਡੀਓ 'ਤੇ ਨਾਮ ਨਹੀਂ ਬੋਲਿਆ, ਠੀਕ ਹੈ ਗਾਇਸ। ਤੇ ਆਪਾਂ ਹੁਣ ਪਹੁੰਚ ਗਏ ਹਾਂ ਇੱਥੇ ਨਾ। ਪਹਿਲਾਂ ਮੈਂ ਤਾਂ 4 ਵਾਰੀ ਆ ਚੁੱਕਾ ਹਾਂ, ਠੀਕ ਹੈ। ਅਤੇ ਜਿਹੜੇ ਮੇਰੇ ਵੀਰਾ ਸੀ ਉਹ ਪਹਿਲੀ ਵਾਰ ਆ ਰਹੇ ਸੀ। ਉਹ ਕਹਿੰਦੇ ਆ ਕਿ ਸਥਾਨ ਮੈਂ ਕਲਾਨ ਸਾਹਿਬ, ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰ ਕੇ ਸੱਪਣੀ ਨੂੰ ਮਾਰਿਆ ਸੀ, ਠੀਕ ਹੈ। ਅਤੇ ਇੱਥੇ ਆ ਜਿੱਥੇ ਮੈਂ ਤਾਂ ਸਾਲ ਬਾਅਦ ਆਇਆ ਹੁਣ। ਇੱਥੇ ਪਹਿਲਾਂ ਆਹ ਬਣਾਇਆ ਜਿਹੜਾ ਨਵਾਂ ਬਣਾਇਆ, ਇਹ ਕੁਛ ਨਹੀਂ ਬਣਾਇਆ ਸੀ ਗਾਇਸ। ਹੁਣ ਤਾਂ ਬਣਾ ਚੁੱਕਾ ਬਹੁਤ। ਮੈਂ ਕਹਿੰਦਾ ਆਉਣ ਦੇ ਟਾਈਮ 'ਚ ਇੱਥੇ ਇੰਨਾ ਵਧੀਆ ਬਣ ਜੂਗਾ, ਪੂਰੀ ਜਗ੍ਹਾ ਵਧੀਆ ਬਣ ਜਾਣੀ ਆ ਗਾਇਸ। ਹਾਂ, ਇੱਥੇ ਤਾਂ ਹੁਣ ਪੱਥਰ ਪੱਥਰ ਲੱਗਣਾ ਆ, ਠੀਕ ਆ। ਅਤੇ ਪੱਥਰ ਲੱਗਣ ਤੋਂ ਬਾਅਦ ਹੁਣ ਆਹ ਖੂਹ ਦੇਖ ਲਓ ਗਾਇਸ, ਆ ਇੱਥੇ ਤੀਰ ਮਾਰਿਆ ਸੀ। ਆ ਦੇਖੋ ਗਾਇਸ, ਉਹਦਾ ਤੀਰ ਦਾ ਨਿਸ਼ਾਨ ਵੀ ਬਣਿਆ ਹੋਇਆ, ਤੀਰ ਮਾਰਿਆ, ਉਹ ਦੇਖੋ ਗਾਇਸ, ਉਹ ਤੀਰ ਦਾ ਪੂਰਾ ਨਿਸ਼ਾਨ ਵੀ ਬਣਿਆ ਹੋਇਆ। ਜ਼ੂਮ ਕਰਕੇ ਦਿਖਾਉਂਦਾ ਨਾ ਤੁਹਾਨੂੰ ਆਹ ਤੀਰ ਦਾ ਨਿਸ਼ਾਨ। ਆਹ ਖੂਹ ਆ, ਇੱਥੇ ਸੱਪਣੀ ਆ ਕੇ ਰਹਿੰਦੀ ਪਈ ਸੀ। ਅਤੇ ਪਿੰਡ ਵਾਲਿਆਂ ਨੇ ਕਿਹਾ ਸੀ, ਗੁਰੂ ਮਹਾਰਾਜ ਇੱਥੇ ਸੱਪਣੀ ਆ, ਇਹ ਬੱਚੇ ਨੂੰ ਜ਼ਹਿਰ ਮਤਲਬ ਵੀ ਪਾਣੀ ਵਾਲਾ ਜ਼ਹਿਰ ਅਸੀਂ ਦਿੰਦੇ ਹਾਂ ਅਤੇ ਉਹ ਬੱਚੇ ਮਰ ਜਾਂਦੇ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰਿਆ ਸੀ ਆ ਕੇ। ਅਤੇ ਆਹ ਗਾਇਸ ਇੱਥੇ ਖੂਹ, ਇੱਥੇ ਪੰਪ ਆ, ਨਲਕਾ ਲੱਗਿਆ ਹੋਇਆ, ਅੰਦਰੋਂ ਪਾਣੀ ਆਉਂਦਾ ਆ, ਪਰ ਪਾਣੀ ਬਹੁਤ ਸਵਾਦ ਆ ਬਾਈ, ਪੀ ਕੇ ਦੇਖੋ। ਪਾਣੀ ਐਂ ਆ ਨਾ ਜਿਵੇਂ ਮਿੱਠਾ ਪਾਣੀ ਹੋਵੇ, ਇਹ ਮਿੱਠਾ ਪਾਣੀ ਬਹੁਤ ਆਉਂਦਾ, ਪੀ ਕੇ ਦੇਖੋ ਗਾਇਸ। ਅਸੀਂ ਤਾਂ ਪੀਂਦੇ ਪਏ ਹਾਂ, ਆ ਵੀਰਾ ਵੀ ਪੀਂਦਾ ਪਿਆ ਸੀ, ਮੈਂ ਨਲਕਾ 'ਚ ਕਰਦਾ ਪਿਆ ਸੀ। ਮੈਂ ਕਿਹਾ ਵੀਰੇ ਤੁਸੀਂ ਵੀਡੀਓ ਬਣਾਓ, ਮੈਂ ਪੀਂਦਾ। ਫਿਰ ਮੈਂ ਕਿਹਾ ਵੀਰੇ ਤੁਸੀਂ ਵੀਡੀਓ ਬਣਾਓ, ਮੈਂ ਪੀਂਦਾ ਆ।
ਤੇ ਗਾਇਸ ਹੁਣ ਮੈਂ ਕਹਿੰਦਾ ਇੱਥੇ ਜ਼ਰੂਰ ਆਇਆ ਕਰੋ ਗਾਇਸ ਤੁਸੀਂ, ਤੇ ਇੱਥੇ ਆ ਕੇ ਰੂਹ ਖੁਸ਼ ਹੋ ਜਾਂਦੀ ਹੈ ਮੇਰੀ। ਆ ਮਤਲਬ ਤੀਰ ਦੇਖ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰਿਆ ਸੀ। ਠੀਕ ਹੈ ਗਾਇਸ, ਇੱਥੇ ਨਕਲੀ ਤੀਰ ਲਾਇਆ, ਅਸਲੀ ਤੀਰ ਨਹੀਂ ਲਾਇਆ। ਇੱਥੇ ਪਤਾ ਨਹੀਂ ਅਸਲੀ ਤੀਰ ਪਤਾ ਨਹੀਂ ਕਿੱਥੇ ਚਲ ਗਿਆ, ਉਹ ਮੱਥੇ 'ਤੇ ਵੱਜ ਕੇ ਖਰਾਬ ਹੋ ਗਿਆ ਹੋਣਾ ਤੀਰ ਲੱਗਦਾ ਮੈਨੂੰ ਗਾਇਸ। ਤੇ ਗਾਇਸ ਇੱਥੇ ਨਿਸ਼ਾਨ ਸਾਹਿਬ ਵੀ ਆ। ਇੱਥੇ ਵਾ ਦੇਖੋ ਜਲ ਵਾਲਾ ਜਥਾ ਆ, ਜਲ ਪਿਲਾਉਂਦੇ ਪਏ ਆ। ਠੀਕ ਹੈ, ਇੱਥੇ ਉਹ ਨਿਸ਼ਾਨ ਸਾਹਿਬ ਵੀ ਆ। ਤੇ ਇੱਥੇ ਆ ਦੇਖ ਲਓ, ਇੱਥੇ ਇਤਿਹਾਸ ਆ ਗੁਰਦੁਆਰਾ ਸ਼੍ਰੀ ਕਲਿਆਣ ਸਾਹਿਬ। ਗਾਇਸ ਮੈਨੂੰ ਥੋੜ੍ਹਾ ਬੋਲਣਾ ਨਹੀਂ ਆਉਂਦਾ ਤਾਂ ਹੋ ਜਾਂਦਾ। ਤੇ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਕਲਗੀਧਰ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 14 ਪੋਹ 1761 ਬਿਕਰਮੀ ਨੂੰ ਆਪਣੇ ਕਰ ਕਰਮਾਂ ਨਾਲ ਤੀਰ ਮਾਰ ਕੇ ਸਲਾਲ ਦਾ ਐਲਾਨ ਕਰ ਦਿੱਤਾ। ਸਲਾਨ, ਇਹਨਾਂ ਨੂੰ ਸਲਾਨ ਸੀ ਸੱਪ ਦਾ ਨਾਮ। ਠੀਕ ਆ, ਤੇ ਗਾਇਸ ਇਹ ਇਤਿਹਾਸ ਬਹੁਤ ਵਧੀਆ ਲੱਗਦਾ ਮੈਨੂੰ। ਤੇ ਤੀਰ ਮਾਰ ਕੇ ਗਾਇਸ ਸੱਪਣੀ ਦਾ ਸਾਰਾ ਇਹ ਕਰਤਾ ਸੀ ਗਾਇਸ। ਆਪਾਂ ਨੇ ਹੁਣ ਬਸ ਆਪਾਂ ਨੇ ਘੁੰਮਣ ਆਏ ਸੀ, ਘੁੰਮ ਕੇ ਆਪਾਂ ਚੱਲਦੇ ਹਾਂ ਹੁਣ। ਤੇ ਮੈਂ ਵੀਰਾ ਪਹਿਲੀ ਵਾਰ ਆਇਆ ਸੀ, ਅਸੀਂ ਕਿਹਾ ਚੱਲ ਵੀਰੇ ਤੁਹਾਨੂੰ ਮੈਂ ਦਿਖਾ ਕੇ ਆ ਜਾਂਦਾ ਆ। ਤੇ ਗਾਇਸ ਆਪਾਂ ਹੁਣ ਚੱਲਦੇ ਹਾਂ। ਗਾਇਸ ਜਿੱਥੇ ਕਲਿਆਣ ਸਾਹਿਬ ਦੀ ਜਗ੍ਹਾ, ਉੱਥੇ ਸਾਨੂੰ ਇੱਕ ਮਤਲਬ ਇੱਕ ਬੰਦ ਹੋਏ ਟਰੈਕਟਰ ਮਿਲਿਆ ਸੀ। ਆਪਾਂ ਇਹ ਵੀਡੀਓ ਬਣਾ ਲਈ ਆ। ਬਾਗ ਵੀ ਮਿਲਦੇ ਪਏ ਸੀ, ਬੱਤਖ ਜਿਹੜੀ ਹੁੰਦੀ ਆ ਉਹ ਵੀ ਉੱਡਦੇ ਪਏ ਸੀ। ਇੱਥੇ ਬਹੁਤ ਸਾਰੀਆਂ ਉੱਡਦੀਆਂ ਪਈਆਂ ਸੀ।
ਟਰੈਕਟਰ ਦੇ ਅੱਗੇ ਗਏ ਹੋਏ।
ਤੇ ਵੀਰਾ ਕਹਿੰਦੇ ਕਰ ਹੁਣ ਮੈਂ ਵੀਰੇ ਨੂੰ ਕਿਹਾ, ਵੀਰੇ ਇੱਥੇ ਆਪਾਂ ਜਦ ਆਪਾਂ ਵਾਹੁੰਦੇ ਹਾਂ ਨਾ ਇਹ ਕੋਈ ਵੀ ਚੀਜ਼, ਇਹਦੇ ਮਤੀ ਨਾ ਜਿਹੜੇ ਨੀਚੇ ਵਾਲੇ ਛੋਟੇ ਛੋਟੇ ਬੀਜ ਜੰਤੂ ਹੁੰਦੇ ਆ, ਉਹ ਇਹ ਖਾਣ ਆਉਂਦੇ ਨੇ।
ਉਹ ਜਾ ਰਹੇ ਉੜਦੇ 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 ਗਏ ਜਾ ਰਹੇ ਨੇ ਸਾਰੇ ਹਨ। ਖੇਤਾਂ ਦੇ ਵਿੱਚ ਇਹ ਚੀਜ਼ਾਂ ਦਾ ਨਜ਼ਾਰਾ, ਕੁਦਰਤ, ਪੇੜ ਪੌਦੇ, ਪੰਛੀ ਸਭ ਵਧੀਆ ਦੇਖਣ ਨੂੰ ਮਿਲ ਜਾਂਦਾ।
ਠੀਕ ਹੈ, ਤੇ ਉਹ ਖਾਂਦੇ ਵੀ ਪਏ ਸੀ। ਤੇ ਮੈਂ ਵੀਰੇ ਨੂੰ ਦੱਸਿਆ, ਵੀਰੇ ਉਹ ਦੇਖੋ ਖਾਂਦੇ ਪਏ ਆ। ਤੇ ਵੀਰਾ ਫਿਰ ਉਹਦੇ ਕਿਸਾਨ ਖੇਤੀ ਵੀ ਕਰਦੇ ਪਏ ਸੀ। ਠੀਕ ਹੈ, ਤੇ ਆਪਾਂ ਹੁਣ ਚੱਲਦੇ ਹਾਂ ਉਹ ਗੁਰਦੁਆਰੇ ਤੋਂ ਪਿੱਛੇ ਬੈਕ ਸਾਈਡ ਤੋਂ ਜਗ੍ਹਾ ਜਗ੍ਹਾ ਗੇਟ ਆ।
ਉਹ ਰਿਹਾ ਜੀ ਆਪਣਾ ਮੰਜੀ ਸਾਹਿਬ ਗੁਰਦੁਆਰਾ, ਜਿੱਥੇ ਆਪਾਂ ਸਾਰੇ ਆਉਂਦੇ ਹਾਂ ਆਲਮਗੀਰ ਸਾਹਿਬ ਵਿਖੇ।
ਠੀਕ ਆ, ਤੇ ਉੱਧਰ 500 ਮੀਟਰ ਦੀ ਦੂਰੀ ਦੇ ਵਿੱਚ ਕਲਿਆਣ ਸਾਹਿਬ ਆ।
ਤੇ ਬਸ ਉੱਥੋਂ ਆ ਸਾਹਮਣੇ ਆ ਰਿਹਾ ਉਹ ਇਤਿਹਾਸਕ ਗੁਰਦੁਆਰਾ, ਜਿਸਦਾ ਇਤਿਹਾਸ ਆਪਾਂ ਨੂੰ ਨਹੀਂ ਪਤਾ, ਤੇ ਜਿੱਥੇ ਕਲਿਆਣਸਰ ਸਾਹਿਬ ਗੁਰਦੁਆਰਾ ਕਹਿੰਦੇ ਆ ਜਿਸਨੂੰ।
ਪਲੀਜ਼ ਉੱਥੇ ਵੀ ਮੱਥਾ ਟੇਕਿਆ ਕਰੋ ਜਾ ਕੇ। ਠੀਕ ਆ, ਬਹੁਤ ਮਜ਼ਾ ਆਉਂਦਾ ਉੱਥੇ ਵੀ, ਅਤੇ ਮਤਲਬ ਫੋਟੋ ਵਿੱਚ ਮਜ਼ਾ ਵੀ ਆਉਂਦਾ ਆ। ਠੀਕ ਆ ਗਾਇਸ, 500 ਮੀਟਰ ਦੀ ਦੂਰੀ 'ਚ ਆ ਬਸ, ਇੰਨਾ ਦੂਰ ਵੀ ਨਹੀਂ ਹੈਗਾ, ਕਿਲੋਮੀਟਰ ਦੂਰ ਵੀ ਨਹੀਂ ਹੈਗਾ।
ਤੇ ਬਹੁਤ ਘੱਟ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਹੈ।
ਬਸ ਅੰਬ ਆਲਮਗੀਰ ਦੇ ਮਤਲਬ ਬੈਕ ਸਾਈਡ ਜਗ੍ਹਾ ਆ, ਜਿੱਥੇ ਸਭ ਤੋਂ ਪਹਿਲਾਂ ਉੱਥੇ ਲੰਗਰ ਚੱਲਦਾ ਵੀ, ਉੱਥੇ ਲੰਗਰ ਚੱਲਿਆ ਸਭ ਤੋਂ ਪਹਿਲਾਂ।
ਤੇ ਆਹ ਬਾਹਰੋਂ ਦੀ ਇਸਦਾ ਹੈਗਾ। ਤੇ ਉਹ ਰਿਹਾ ਸਾਹਮਣੇ ਆਪਣਾ ਜਿੱਥੇ ਨਹਿਰ ਆ ਸਾਹਮਣੇ, ਉਹਦੀ ਬੈਕ ਸਾਈਡ ਤੋਂ
ਠੀਕ ਆ, ਤੇ ਉਹਦੀ ਗੇਟ ਦੇ ਬੈਕ ਸਾਈਡ ਤੋਂ ਉਹਦੇ ਗੇਟ ਵੀ ਦਿੱਤਾ ਪਿਆ ਤੁਹਾਨੂੰ, ਇਹਦੇ ਬੈਕ ਸਾਈਡ 'ਤੇ ਬਸ ਹੈਗਾ ਆ।
500 ਮੀਟਰ ਦੀ ਦੂਰੀ ਤੇ।
ਗਾਇਸ HK ਵੀ ਜ਼ਰੂਰ ਮੱਥਾ ਟੇਕਿਆ ਕਰੋ। ਠੀਕ ਹੈ, ਤੇ ਗਾਇਸ ਆਪਾਂ ਚੱਲਦੇ ਹਾਂ ਹੁਣ ਦਰਬਾਰ ਸਾਹਿਬ।
ਚੱਲਿਆ ਹੁਣ। ਪੈਰ ਧੋ ਲਿਆ।
ਦਰਬਾਰ ਸਾਹਿਬ ਦੇ ਵਿੱਚ ਮਤਲਬ 10 ਮਿੰਟ ਬਹਿ ਕੇ ਦਰਸ਼ਨ ਕਰਕੇ, ਮਾੜਾ ਆਨੰਦ ਲੈ ਕੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਗੱਲਾਂ ਕਰਕੇ ਗਾਇਸ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ। ਤੇ ਦਰਬਾਰ ਸਾਹਿਬ ਇਹ ਵੀਡੀਓ ਵੀ ਨਹੀਂ ਬਣਾਉਣ ਦਿੱਤੇ, ਕੋਈ ਫੋਨ ਖੋਲ੍ਹਣ ਤੇ ਆ, ਕੋਈ ਚੋਰੀ ਦਾ ਮਤਲਬ ਹੁੰਦਾ ਆ। ਪਰ ਕਿ ਆ ਆਂਟੀ ਨੇ ਕਹਤਾ ਸੀ ਫੋਨ ਬੰਦ ਕਰਦੇ, ਇਸ ਲਈ ਫੋਨ ਬੰਦ ਕਰਤਾ ਸੀ। ਆਹ ਦਰਬਾਰ ਸਾਹਿਬ ਦੇ ਅੰਦਰ ਦੇਖ। ਹਾਂਜੀ ਬਾਈ, ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਪਾਂ ਹੁਣ ਆਏ ਲੰਗਰ ਛਕਣ। ਲੰਗਰ ਛਕਣ ਦਾ ਬੇ ਨੇ ਛਕ ਲਿਆ ਸੀ ਤੇ ਲੰਗਰ ਬਹੁਤ ਹੀ ਵਧੀਆ ਸੀ। ਛੋਲੇ, ਆਲੂ ਛੋਲੇ ਦਾ ਬਹੁਤ ਵਧੀਆ ਸੀ, ਐਂ ਲੱਗਦਾ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਬਣਾਇਆ ਹੋਵੇ। ਆਹ ਆਨੰਦ ਆ ਗਿਆ ਸੀ ਗੁਰੂ ਕਾ ਲੰਗਰ ਖਾ ਕੇ। ਤੇ ਯਾਰ ਦੇਗ ਵੀ ਮਿਲੀ ਸੀ, ਦੇਗ ਵੀ ਪੂਰੀ ਵਧੀਆ ਸੀ।
ਹਾਂਜੀ ਗਾਇਸ, ਆਪਾਂ ਆ ਗਏ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ, ਠੀਕ ਹੈ, ਤੇ ਆਪਾਂ ਹੁਣ ਚੱਲਦੇ ਹਾਂ, ਚਾਲੇ ਪਾਉਂਦੇ ਹਾਂ। ਤੇ ਆ ਵੀਰਾ ਵੀ ਆਪਣੀ ਵਲੋਗਿੰਗ ਕਰਨ ਲੱਗਾ ਆ ਤੇ ਅਸੀਂ ਵੀ ਵਲੋਗਿੰਗ ਕਰਾਂਗੇ, ਠੀਕ ਹੈ, ਤੇ ਰਸਤੇ 'ਚ ਖਾਵਾਂਗੇ। ਅਸੀਂ ਆਪਾਂ ਸ਼ਾਮ ਨੂੰ ਜਾਣਾ 3 ਵਜੇ ਲੇਕ ਹਾਊਸ, ਹਨਾ ਵੀਰੇ? ਡਨ ਆ ਸਾਡਾ ਲੇਕ ਹਾਊਸ ਜਾਣਾ।
ਹਾਂ ਹਾਂ, ਚਲੋ ਚਲੋ।
ਹਾਂ, ਜਸਮੀਤ ਮੈਨੂੰ ਲੈ ਜਾਵਾਂਗੇ।
ਉਹਨੇ ਨਹੀਂ ਆਉਣਾ।
ਕਿਉਂ ਵੀਰੇ?
ਨਹੀਂ ਆਉਣਾ।
ਕਿਉਂ? ਹੋ ਗਿਆ ਨਹੀਂ, ਚੱਲ ਹੁਣ ਆਪਾਂ ਤੋਂ ਆਪੇ ਵੀਰੇ ਤੇ ਮੈਂ ਚਾਲੇ ਪਾਵਾਂਗੇ। ਚਲੋ ਚਾਲੇ ਪਾਉਂਦੇ ਚੱਲਾਂਗੇ। ਤੁਸੀਂ 3 ਵਜੇ ਆ ਜਿਓ ਪੱਕਾ।
ਹਾਂ ਹਾਂ, ਚੱਲਾਂਗੇ।
ਠੀਕ ਆ।
ਨੈਕਸਟ ਵਲੌਗ ਬਣਾਵਾਂਗੇ।
ਚੰਗਾ ਵੀਰੇ।
ਚਲ ਠੀਕ ਆ ਫਿਰ।
ਇਹਦਾ ਵਲੋਗ ਕੱਲ੍ਹ ਪਾਉਂਗਾ ਲੇਕ ਹਾਊਸ ਦਾ, ਇੱਥੇ ਹੀ ਇਹ ਵਲੋਗ ਬੰਦ ਕਰ ਦੂੰਗਾ ਇਹ।
ਹਾਂ, ਨਹੀਂ, ਉਹ ਤਾਂ ਨੈਕਸਟ ਵਲੌਗ ਬਣੇਗਾ।
ਨੈਕਸਟ ਵਲੋਗ ਲੇਕ ਹਾਊਸ ਦਾ ਬਣਾ ਲਾਂਗੇ।
ਪਾ ਦੀ ਨਾ ਤੂੰ ਵੀ।
ਹਾਂਜੀ ਹਾਂਜੀ।
ਹੁਣ ਆਹ ਕੱਟ ਦੇ ਜੋ ਬੋਲ।
ਹਾਂਜੀ ਹਾਂਜੀ।
ਵਿੱਚ ਪਾ ਦੇਣਾ ਕਿ ਵੀ ਆਪਾਂ ਹੁਣ ਚੱਲ ਉੱਥੇ ਚੱਲੇ ਲੇਕ ਹਾਊਸ।
ਹਾਂਜੀ ਹਾਂਜੀ।
ਤੇ ਤੁਸੀਂ ਸਬਸਕ੍ਰਾਈਬ ਕਰ ਲਿਓ ਨੈਕਸਟ ਵੀਡੀਓ ਲਈ ਲੇਕ ਹਾਊਸ ਤੋਂ।
ਚੰਗਾ ਵੀਰੇ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਯਾਨੀ ਕੱਲ ਵਲੋਗ ਮਿਲਾਂਗੇ।
ਉਹ ਨੈਕਸਟ ਵਲੌਗ 'ਚ ਮਿਲਦੇ ਆ ਦੁਬਾਰਾ ਆਪਾਂ ਤੁਹਾਨੂੰ। ਓਕੇ।
ਉਹ ਕੀ ਕਹਿੰਦੇ ਉਹਨੂੰ?
ਕੀ ਕਹਿੰਦੇ ਆ?
ਕੱਲ ਅਖਾੜੇ ਆ ਜਿਓ ਪੱਕਾ।
ਅਖਾੜੇ ਤਾਂ ਆ ਜਾਣਾ, ਕੋਈ ਗੱਲ ਨਹੀਂ, ਤੈਨੂੰ ਲਗਾ ਸਿੱਟਾਂਗੇ, ਕੋਈ ਗੱਲ ਨਹੀਂ ਮਿੱਟੀ 'ਚ।
ਕੱਲ ਜ਼ਰੂਰੀ ਸਿੱਟਣਾ ਸੀ ਯਾਰ, ਕੱਲ 3 ਵਜੇ ਸਿੱਟਿਆ।
ਇੰਸਟਾਗ੍ਰਾਮ ਤੇ ਰੀਲਾਂ ਪਾਉਣਾ।
ਹਾਂ।
ਬਸ ਆ ਵੀ ਕਲਿੱਪ ਕੱਢ ਕੱਢ ਕੇ ਪਾਈ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਹਾਂਜੀ ਗਾਇਸ, ਆਪਾਂ ਘਰੇ ਆ ਗਏ ਸੀ। ਘਰੇ ਆਉਣ ਤੋਂ ਬਾਅਦ ਕੋਈ ਰੈਸਟ ਕਰਕੇ, ਠੀਕ ਹੈ, ਸ਼ਾਮ ਨੂੰ ਫੇਰ ਤੋਂ ਆਪਾਂ ਘੁੰਮਣ ਜਾਣਾ ਮੈਂ ਤੇ ਵੀਰੇ ਨੇ, ਉਹ ਅਗਲੇ ਵਲੋਗ 'ਚ ਦਿਖਾਊਂਗਾ। ਗਾਇਸ, ਇੱਕ ਪਲੀਜ਼ ਇੱਕ ਗੱਲ ਹੋਰ ਆ, ਇਸ ਵੀਡੀਓ ਨੂੰ ਯਾਰ ਲਾਈਕ ਕਰੋ ਜਿੰਨਾ ਕਰ ਸਕਦੇ ਹੋ, ਤੇ ਔਰ ਸ਼ੇਅਰ ਵੀ ਕਰੋ, ਕਮੈਂਟ ਵੀ ਕਰੋ, ਲਾਈਕ ਵੀ ਕਰੋ, ਫੋਲੋ ਵੀ ਕਰੋ। ਗਾਇਸ, ਮੇਰੇ ਹਾਫ ਫੋਲੋ ਤਾਂ ਹੋ ਗਏ ਗਾਇਸ, 50 ਫੋਲੋ ਤਾਂ ਹੋ ਗਏ। ਗਾਇਸ, ਮੈਂ ਆਹੀ ਮਿਹਨਤ ਕਰਦਾ ਰਹੂੰਗਾ। ਪਲੀਜ਼ ਇਸ ਵੀਡੀਓ ਨੂੰ ਲਾਈਕ ਕਰੋ ਜਿੰਨਾ ਕਰ ਸਕਦੇ ਹੋ। ਇਹ ਮੈਂ ਇਸ ਵੀਡੀਓ ਨੂੰ ਟਾਰਗੇਟ ਦਿੰਦਾ ਲਾਈਕ ਦਾ 100 ਲਾਈਕ। ਚਲੋ ਇਸ ਵਾਰੀ 100 ਲਾਈਕ ਕਰਦੇ ਹਾਂ, 100 ਨਹੀਂ ਚਾਹੇ 50 ਕਰ ਦਿਓ ਗਾਇਸ, 50 ਹੀ ਕਰ ਦਿਓ, ਉਹੀ ਬਹੁਤ ਹੈ ਗਾਇਸ ਮੇਰੇ ਲਈ। ਉਹ ਗਾਇਸ, ਇਸ ਵੀਡੀਓ ਨੂੰ ਲਾਈਕ ਕਰੋ। ਚਲੋ ਗਾਇਸ, ਬਾਏ, ਇਸ ਵਲੋਗ ਨੂੰ ਐਂਡ ਕਰਦਾ। Okay guys, bye.